ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ,
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ।
ਸੱਜਣ ਦੀਵਾਨ ਜੁੜ ਬੈਣ ਸੰਗਤਾਂ, ਨਾਮ ਦੀ ਖੁਮਾਰੀ ਤੇ ਚੜ੍ਹਨ ਰੰਗਤਾਂ।
ਉਹ ਸੱਜਣ ਦੀਵਾਨ ਬਹਿਣ ਜੁੜ ਸੰਗਤਾਂ, ਨਾਮ ਦੀ ਖੁਮਾਰੀ ਚੜ੍ਹੀ ਰਹਿਣ ਰੰਗਤਾਂ।
ਰਹਿਮਤਾਂ ਦੀ ਖੈਰ ਭਾਵੇਂ ਦਰ ਤੇ ਖੜ੍ਹਾ, ਰਹਿਮਤਾਂ ਦੀ ਖੈਰ ਭਾਵੇਂ ਦਰ ਤੇ ਖੜ੍ਹਾ।
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ।
ਅੱਠੇ ਪਹਿਰ ਹੋਵੇ ਸਦਾ ਜਾਪ ਬਾਣੀ ਦਾ, ਤੇਰੀ ਗੋਦ ਬਹਿ ਕੇ ਸਦਾ ਨਿੱਘ ਮਾਣੀ ਦਾ।
ਅੱਠੇ ਪਹਿਰ ਹੋਵੇ ਸਦਾ ਜਾਪ ਬਾਣੀ ਦਾ, ਤੇਰੀ ਗੋਦ ਬਹਿ ਕੇ ਸਦਾ ਨਿੱਘ ਮਾਣੀ ਦਾ। ਹੋ ਅੱਠੇ ਪਹਿਰ ਹੋਵੇ ਸਦਾ ਜਾਪ ਬਾਣੀ ਦਾ, ਤੇਰੀ ਗੋਦ ਵਿੱਚ ਬਹਿ ਕੇ ਨਿੱਘ ਮਾਣੀ ਦਾ।
ਅੱਠੇ ਪਹਿਰ ਹੋਵੇ ਸਦਾ ਜਾਪ ਬਾਣੀ ਦਾ, ਤੇਰੀ ਗੋਦ ਬਹਿ ਕੇ ਸਦਾ ਨਿੱਘ ਮਾਣੀ ਦਾ।
ਅੱਠੇ ਪਹਿਰ ਹੋਵੇ ਸਦਾ ਜਾਪ ਬਾਣੀ ਦਾ, ਤੇਰੀ ਗੋਦ ਬਹਿ ਕੇ ਸਦਾ ਨਿੱਘ ਮਾਣੀ ਦਾ।
ਅੱਖਰੀ ਗਿਆਨ ਸੁਰਤ ਚੜ੍ਹਦੀ ਕਲਾ, ਅੱਖਰੀ ਗਿਆਨ ਸੁਰਤ ਚੜ੍ਹਦੀ ਕਲਾ।
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ।
ਏਕੇ ਵਾਲੀ ਡੋਰ ਵਿੱਚ ਮੋਤੀ ਪਿਆਰ ਦੇ, ਏਕੇ ਵਾਲੀ ਡੋਰ ਵਿੱਚ ਮੋਤੀ ਪਿਆਰ ਦੇ, ਵੰਡਣ ਸੁਗੰਧੀ ਫੁੱਲ ਗੁਲਜ਼ਾਰ ਦੇ।
ਹੋ ਏਕੇ ਵਾਲੀ ਡੋਰੀ ਵਿੱਚ ਮੋਤੀ ਪਿਆਰ ਦੇ, ਵੰਡਣੇ ਸੁਗੰਧੀ ਫੁੱਲ ਗੁਲਜ਼ਾਰ ਦੇ।
ਏਕੇ ਵਾਲੀ ਡੋਰੀ ਵਿੱਚ ਮੋਤੀ ਪਿਆਰ ਦੇ, ਵੰਡਣੇ ਸੁਗੰਧੀ ਫੁੱਲ ਗੁਲਜ਼ਾਰ ਦੇ।
ਏਕੇ ਵਾਲੀ ਡੋਰੀ ਵਿੱਚ ਮੋਤੀ ਪਿਆਰ ਦੇ, ਵੰਡਣੇ ਸੁਗੰਧੀ ਫੁੱਲ ਗੁਲਜ਼ਾਰ ਦੇ।
ਲਾਵੀਂ ਬੇੜਾ ਪਾਰ ਬਣ ਸਾਗਰੀ ਮਲਾਹ, ਲਾਵੀਂ ਬੇੜਾ ਪਾਰ ਬਣ ਸਾਗਰੀ ਮਲਾਹ।
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ।
ਹੋ ਰੰਗਲਾ ਪੰਜਾਬ ਪਿਆਰ ਦਾ ਮੁਜੱਸਮਾ, ਅਣਖਾਂ ਦੇ ਹਾਮੀ ਪਰ ਪਾਈਆਂ ਕਸਮਾਂ।
ਹੋ ਰੰਗਲਾ ਪੰਜਾਬ ਪਿਆਰ ਦੀ ਮੁਜੱਸਮਾ, ਅਣਖਾਂ ਦੇ ਹਾਮੀ ਰਲ ਪਾਈਆਂ ਕਸਮਾਂ।
ਰੰਗਲਾ ਪੰਜਾਬ ਪਿਆਰ ਦਾ ਮੁਜੱਸਮਾ, ਅਣਖਾਂ ਦੇ ਹਾਮੀ ਰਲ ਪਾਈਆਂ ਕਸਮਾਂ।
ਹੋ ਰੰਗਲਾ ਪੰਜਾਬ ਪਿਆਰ ਦਾ ਮੁਜੱਸਮਾ, ਅਣਖਾਂ ਦੇ ਹਾਮੀ ਰਲ ਪਾਈਆਂ ਕਸਮਾਂ।
ਕਰਨ ਇਸ਼ਨਾਨ ਸਾਰੇ ਇੱਕੋ ਹੀ ਭਲਾ, ਕਰਨ ਇਸ਼ਨਾਨ ਸਾਰੇ ਇੱਕੋ ਹੀ ਭਲਾ।
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ।
ਭੇਦ ਨਾ ਕੋਈ ਆਵੇ ਪਾਏ ਹੋਏ ਸਵਾਲ ਦਾ, ਪੱਥਰਾਂ 'ਚ ਰੋਜ਼ੀ ਕੀੜਾ ਤਾਈਂ ਭਾਲਦਾ।
ਹੋ ਭੇਦ ਨਾ ਕੋਈ ਆਵੇ ਪਾਏ ਹੋਏ ਸਵਾਲ ਦਾ, ਪੱਥਰਾਂ 'ਚ ਰੋਜ਼ੀ ਕੀੜੇ ਤਾਈਂ ਭਾਲਦਾ।
ਬਾਝ ਵਿੱਚ ਮੇਰਾ ਦਿੱਤਾ ਅੰਬਰੀ ਝੁਲਾ, ਬਾਝ ਵਿੱਚ ਮੇਰਾ ਦਿੱਤਾ ਅੰਬਰੀ ਝੁਲਾ।
ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਹੋ।
ਚੰਦਰਮਾ ਬਾਝ ਵੀ ਚਾਂਦਨੀ ਹੋ ਸਕਦੀ, ਸੂਰਜ ਬਾਝ ਅੰਧੇਰ ਪਲੋ ਸਕਦਾ। ਚੰਦਰਮਾ ਬਾਝ ਵੀ ਚਾਂਦਨੀ ਹੋ ਸਕਦੀ, ਸੂਰਜ ਬਾਝ ਅੰਧੇਰ ਪਲੋ ਸਕਦਾ। ਚਲਦੀ ਹਵਾ ਵੀ ਕਦੇ ਰੁਕ ਸਕਦੀ, ਚੱਲਦਾ ਸਮਾਂ ਵੀ ਕਦੇ ਖਲੋ ਸਕਦਾ। ਪਾਣੀ ਬਿਨਾਂ ਵੀ ਜੀਵਿਆ ਜਾ ਸਕਦਾ, ਧਰਤੀ ਬਾਝ ਸੰਸਾਰ ਵੀ ਹੋ ਸਕਦਾ ਹੈ। ਇਹ ਪਰ ਗੁਰੂ ਦੇ ਇੱਕ ਦੀਦਾਰ ਬਾਝੋਂ ਗੁਰੂ ਦੇ ਸਿੱਖ ਦਾ ਜੀਵਨ ਨਹੀਂ ਹੋ ਸਕਦਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਵਾਲੀਏ ਕੁਲ ਆਲਮ ਹਜੂਰ ਅਨਵਰ ਸਾਬੇ ਸਹਾਬਾ ਗੁਰਤਾ ਗੱਦੀ ਤੇ ਬਿਰਾਜਮਾਨ, ਪ੍ਰਤੱਖ ਚਬਰ ਤਖਤ ਦੇ ਮਾਲਕ ਸ਼ਬਦ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜੂਰ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ। ਆਪ ਸਭ ਤੋਂ ਪਹਿਲਾਂ ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰ ਬਹਾਦਰ ਖਾਲਸਾ ਦੇ ਪਰਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਉਣੀ ਆ। ਪਰਮ ਪੁਰਖ ਦਾ ਦਾਸ ਬਣ ਦੁਸ਼ਟ ਦਮਨ ਆਇਆ, ਪੰਥ ਖਾਲਸਾ ਸਜਾਇਆ ਗੁਰਾਂ ਖੰਡੇ ਦੀ ਧਾਰ ਤੋਂ। ਪੰਜ ਸੀਸ ਧੜ ਨਾਲੋਂ ਵਾਰੀ ਵਾਰੀ ਜੋਧਾ ਕੀਤੇ, ਗੁੜ੍ਹਤੀਆਂ ਦਿੱਤੀ ਗੁਰਾਂ ਫੇਰ ਤਲਵਾਰ ਤੋਂ। ਉਹ ਰੂਪ ਮੇਰਾ ਖਾਲਸਾ ਕਹਿ ਕੇ ਨਵਾਜਾਂ ਤੋਂ ਦਹਾੜ ਮਾਰਨੀ ਸਿਖਾਈ, ਉਹ ਗੁਰਾਂ ਸ਼ੇਰਾਂ ਨੂੰ ਹੈ ਗਾਰ ਤੋਂ। ਬਾਜਾਂ ਤਾਜਾਂ ਵਾਲੇ ਸ਼ਾਹ ਨੀਲੇ ਸਵਾਰ ਗੁਰੂ, ਬਲ ਮਿਲਦਾ ਸਰੂਪ ਤੇਰੀ ਚੰਡੀ ਦੀ ਆਵਾਜ਼ ਤੋਂ। ਸੰਗਤ ਵਿੱਚ ਬੈਠ ਕੇ ਉਹ ਫਤਿਹ ਨੂੰ ਬੁਲਾਓ ਸਾਰੇ, ਬਾਜਵੇ ਮਿਲੇ ਮਿੱਠੇ ਬੋਲਾਂ ਦੇ ਪਿਆਰ ਤੋਂ, ਕੋਈ ਰਸਨਾ ਵਾਂਝੀ ਨਾ ਰਹੇ। ਪਿਆਰ ਵਿੱਚ ਭਿੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਮਿੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਵਾਹਿਗੁਰੂ ਦੀ ਮਹਾਨ ਕਿਰਪਾ ਹੋਈ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਵਰਗੀ ਸਰਦਾਰ ਸੁਖਵੰਤ ਸਿੰਘ ਜੀ ਅਤੇ ਭੈਣ ਕਰਮਜੀਤ ਕੌਰ, ਇਹਨਾਂ ਦੀ ਬੇਟੀ ਰਮਨਦੀਪ ਕੌਰ, ਜਿਨ੍ਹਾਂ ਦੇ ਵਿਆਹ ਕਾਰਜਾਂ ਦੀ ਖੁਸ਼ੀ ਅੰਦਰ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾ ਕੇ ਸੁਬਾ ਵਾਹਿਗੁਰੂ ਆਪ ਜੀ ਨੇ ਘਰ ਵਿੱਚ ਖੁਸ਼ੀਆਂ ਭਰੇ ਪਲ ਸਮਾਂ ਬਖਸ਼ਿਸ਼ ਕੀਤਾ ਹੈ। ਬੱਚੀ ਦੇ ਵਿਆਹ ਆਨੰਦ ਕਾਰਜ ਦੀਆਂ ਰਸਮਾਂ ਅਦਾ ਹੋਣੀਆਂ ਨੇ। ਇਹਨਾਂ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਕੀਤਾ ਲੋੜੀਐ ਕੰਮ ਦੇ ਵਾਕ ਅਨੁਸਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਅੱਜ ਅੰਮ੍ਰਿਤ ਵੇਲੇ ਤੋਂ ਘਰ ਵਿੱਚ ਲਿਆ ਕੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸੁਖਮਨੀ ਸਾਹਿਬ ਦੀ ਰੱਬੀ ਬਾਣੀ ਦੇ ਪਾਠ ਪ੍ਰਾਰੰਭ ਹੋਏ ਸਨ। ਸੰਪੂਰਨ ਬਾਣੀ ਦੇ ਪਾਠ ਪੜ੍ਹ ਕੇ ਭੋਗ ਪਾਏ ਗਏ ਤੇ ਗੁਰੂ ਦੇ ਚਰਨਾਂ ਵਿੱਚ ਆਪਾਂ ਕਾਰਜਾਂ ਦੀ ਸੰਪੰਨਤਾ ਵਾਸਤੇ, ਸਾਰੇ ਪਰਿਵਾਰ ਦੀਆਂ ਦੀ ਸੁੱਖ ਸਹਾਇਤਾ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨੀ ਹੈ। ਦੋਇ ਕਰ ਜੋਰ ਕਰੂੰ ਅਰਦਾਸ, ਤੁਧ ਭਾਵੈ ਤਾਂ ਆਉਣੇ ਰਾਸ। ਜਦੋਂ ਗੁਰੂ ਦਾ ਸਿੱਖ ਗੁਰੂ ਨੂੰ ਸਮਰਪਿਤ ਹੋ ਕੇ ਇੱਕ ਅਰਦਾਸ ਕਰਦਾ ਕਿ ਵਾਹਿਗੁਰੂ ਜਿਸ ਕਾ ਕਾਰਜ ਤਿਨ ਹੀ ਕੀਆ, ਮਾਰ ਸਕਿਆ ਵਿਚਾਰਾ ਰਾਮ। ਫਿਰ ਗੁਰੂ ਆਪ ਵਿੱਚ ਵਰਤ ਕੇ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਉਹ ਕਾਰਜ ਸੁਭਾਅ ਕੀ ਸਾਡੇ ਫਿਰ ਰਾਸ ਹੋ ਜਾਂਦੇ ਨੇ। ਅੱਜ ਸਾਰਾ ਹੀ ਪਰਿਵਾਰ ਧੰਨਤਾ ਦੇ ਯੋਗ ਹੈ, ਤੁਸੀਂ ਵਧਾਈ ਦੇ ਪਾਤਰ ਹੋ ਕਿ ਆਪਾਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੂੰ ਮੈਂ ਤੁਹਾਡੇ ਨਾਲ ਇੱਕ ਸ਼ਾਹੀ ਵਿਆਹ ਦੀ ਗੱਲ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਆਪ ਜੀ ਨੇ ਸੁਭਾਗਾ ਸਮੇਂ ਤੇ 10 ਦੀ ਡਿਊਟੀ ਲਾਈ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਰੇ ਹੀ ਪਰਿਵਾਰਾਂ ਦਾ ਧੰਨਵਾਦ ਕਰਦਾ ਹਾਂ। ਹੋ ਢਾਡੀ ਵਿਕਾਰ ਕਾਰੇ ਲਾਇਆ। ਆਓ ਆਪਾਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਇੱਕ ਵਾਰੀ ਰਸਨਾ ਨੂੰ ਕਰੀਏ ਪਵਿੱਤਰ ਤੇ ਕਾਰਜਾਂ ਦੀ ਸਫਲਤਾ ਵਾਸਤੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਸ਼ੇਰੇ ਪੰਜਾਬ ਮਹਾਰਾਜ ਜਿਨ੍ਹਾਂ ਦੇ ਸਰਦਾਰ ਬੁੱਢਾ ਸਿੰਘ ਜੀ ਵੱਡੇ ਹੋਏ ਨੇ। ਬੁੱਢਾ ਸਿੰਘ ਦੇ ਘਰ ਨੌਰ ਸਿੰਘ ਤੇ ਚੰਦਾ ਸਿੰਘ ਦੋ ਪੁੱਤਰ ਪੈਦਾ ਹੋਏ। ਫਿਰ ਨੌਰ ਸਿੰਘ ਦੇ ਘਰ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ ਮਿਸਲ ਦੇ ਜਥੇਦਾਰ ਪੈਦਾ ਹੋਏ। ਉਹਨਾਂ ਦੇ ਘਰ ਫਿਰ ਇੱਕ ਪੁੱਤਰ ਪੈਦਾ ਹੋਇਆ ਸਰਦਾਰ ਮਹਾ ਸਿੰਘ। ਮਹਾ ਸਿੰਘ ਦੀ ਸ਼ਾਦੀ ਬੀਬੀ ਰਾਜ ਕੌਰ ਦੇ ਨਾਲ ਹੋਈ। ਫਿਰ ਇਹਨਾਂ ਦੇ ਘਰ 13 ਨਵੰਬਰ 1780 ਈਸਵੀ ਨੂੰ ਘਰ ਵਿੱਚ ਸ਼ੇਰੇ ਪੰਜਾਬ ਦਾ ਜਨਮ ਹੋਇਆ। ਸ਼ੇਰੇ ਪੰਜਾਬ ਦੇ ਘਰ ਸੱਤ ਪੁੱਤਰ ਪੈਦਾ ਹੋਏ, ਟਿੱਕਾ ਖੜਕ ਸਿੰਘ, ਟਿੱਕਾ ਸ਼ੇਰ ਸਿੰਘ, ਟਿੱਕਾ ਤਾਰਾ ਸਿੰਘ, ਕਸ਼ਮੀਰ ਸਿੰਘ, ਪਸ਼ੌਰਾ ਸਿੰਘ, ਮੁਲਤਾਨਾ ਸਿੰਘ ਤੇ ਸਭ ਤੋਂ ਆਖਰੀ ਮਹਾਰਾਜ ਕੰਵਰ ਦਲੀਪ ਸਿੰਘ। ਘਰ ਵਿੱਚ ਸੱਤ ਪੁੱਤਰ ਪੈਦਾ ਹੋਏ। ਟਿੱਕਾ ਖੜਕ ਸਿੰਘ ਦੀ ਸ਼ਾਦੀ ਬੀਬੀ ਚੰਦ ਕੌਰ ਦੇ ਨਾਲ ਹੋਈ। ਫਿਰ ਇਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਕੰਵਰ ਨੌ ਨਿਹਾਲ ਸਿੰਘ, ਸ਼ੇਰੇ ਪੰਜਾਬ ਦਾ ਪੋਤਰਾ। ਤੇ ਜਦੋਂ ਘਰ ਵਿੱਚ ਪੁੱਤਰ ਦਾ ਜਨਮ ਹੋਇਆ ਪੋਤਰੇ ਦਾ, ਸ਼ੇਰੇ ਪੰਜਾਬ ਨੇ ਆਪਣੇ ਪੁੱਤਰ ਦੇ ਸਿਰ ਤੋਂ ਮੋਹਰਾਂ ਮਾਰ ਕੇ ਗਰੀਬਾਂ ਨੂੰ ਦਾਨ ਕੀਤਾ। ਪੁੱਤੀ ਗੰਢ ਪਵੇ ਸੰਸਾਰ। ਤੇ ਦੂਜੇ ਬੰਨੇ ਮੇਰੇ ਗੁਰੂ ਨਾਨਕ ਪਾਤਸ਼ਾਹ ਆਖਦੇ ਨੇ, ਬਾਬਲ ਕੇ ਘਰ ਬੇਟੜੀ ਬਾਲੀ ਬਾਲੇ ਨੇਹ। ਤੇ ਇੱਕ ਹੋਰ ਸ਼ਬਦ ਹੈ ਮੇਰੇ ਬਾਬੇ ਨਾਨਕ ਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅੱਜ ਸੁਭਾਗੇ ਪਰਿਵਾਰ ਨੂੰ ਘਰ ਵਿੱਚੋਂ ਧੀ ਦਾ ਦਾਨ ਕਰਨ ਦਾ ਸਮਾਂ ਬਖਸ਼ਿਸ਼ ਹੋਇਆ, ਗੁਰੂ ਨੇ ਕਿਰਪਾ ਕੀਤੀ ਹੈ। ਜਿਸ ਘਰ ਵਿੱਚ ਧੀ ਪੈਦਾ ਹੁੰਦੀ ਹੈ ਉਸ ਘਰ ਵਿੱਚ ਸੱਭਿਆਚਾਰ ਜਨਮ ਲੈਂਦਾ ਹੈ। ਤੇ ਜਦੋਂ ਧੀਆਂ ਪੁੱਤਰ ਬੱਚੇ ਜਵਾਨ ਹੋ ਜਾਂਦੇ ਨੇ ਤੇ ਮਾਂ ਬਾਪ ਦੀਆਂ ਕੁਝ ਖਾਸਾਂ ਜਾਗ ਪੈਂਦੀਆਂ ਨੇ। ਇੱਕ ਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਕਿ ਆਪਣੇ ਧੀਆਂ ਪੁੱਤਰ ਪਰਿਵਾਰ ਦੀ ਜ਼ਿੰਦਗੀ ਵਿੱਚ ਕਿ ਮੇਰਾ ਪਰਿਵਾਰ ਕਿਸੇ ਸਿਖਰ ਕਿਸੇ ਬੁਲੰਦੀ ਤੇ ਜਾ ਪਹੁੰਚੇ। ਉਹ ਕੌਣ ਹੈ ਪਰਿਵਾਰ? ਇੱਕ ਹੋਇਆ ਜੈਸਲਮੇਰ ਦੇ ਰਹਿਣ ਵਾਲਾ ਜਗਮਲ। ਜਗਮਲ ਦਾ ਪੁੱਤਰ ਹੋਇਆ ਧੀਰਾ, ਧੀਰੇ ਦਾ ਪੁੱਤਰ ਹੋਇਆ ਕਾਹਨ ਚੰਦ। ਕਾਹਨ ਚੰਦ ਦੇ ਘਰ ਦੋ ਪੁੱਤਰ ਪੈਦਾ ਹੋਏ, ਗੌਹਰ ਸਿੰਘ ਤੇ ਗੌਹਰ ਸਿੰਘ। ਫਿਰ ਗੌਹਰ ਸਿੰਘ ਦੇ ਘਰ ਤਿੰਨ ਪੁੱਤਰ ਪੈਦਾ ਹੋਏ, ਦਲ ਸਿੰਘ, ਦਿਆਲ ਸਿੰਘ ਤੇ ਨਿਹਾਲ ਸਿੰਘ। ਫਿਰ ਨਿਹਾਲ ਸਿੰਘ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਜਿਹਦਾ ਨਾਮ ਰੱਖਿਆ ਸ਼ਾਮ ਸਿੰਘ ਅਟਾਰੀ ਵਾਲਾ ਸਰਦਾਰ। ਇਹ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਭਰਤੀ ਹੋ ਗਏ। ਸ਼ੇਰੇ ਪੰਜਾਬ ਦੇ ਰਾਜ ਭਾਗ ਦੇ ਚਾਰ ਥੰਮ੍ਹ ਮੰਨੇ ਜਾਂਦੇ ਸਨ। ਸਰਦਾਰ ਹਰੀ ਸਿੰਘ ਜੀ ਨਲੂਆ, ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਤੇ ਤੀਸਰੇ ਨਿਧਾਨ ਸਿੰਘ ਜੀ ਪੰਜ ਹੱਥਾ, ਚੌਥੇ ਤੇ ਆਖਰੀ ਜਰਨੈਲ ਸਭਰਾਵਾਂ ਦੇ ਮੈਦਾਨ ਦੇ ਜੇਤੂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ।
ਇਹਨਾਂ ਦੀ ਬੀਬੀ ਸ਼ਮਸ਼ੇਰ ਕੌਰ ਦੇ ਨਾਲ ਸ਼ਾਦੀ ਹੋਈ ਹੈ। ਫਿਰ ਇਹਨਾਂ ਦੇ ਘਰ ਵਿੱਚ ਇੱਕ ਧੀ ਪੈਦਾ ਹੋਈ ਤੇ ਧੀ ਦਾ ਨਾਮ ਰੱਖਿਆ ਨਾਨਕੀ। ਇਤਿਹਾਸ ਦੇ ਵਿੱਚ ਤਿੰਨਾਂ ਨਾਨਕੀਆਂ ਦਾ ਜ਼ਿਕਰ ਆਉਂਦਾ ਹੈ। ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉਹਨਾਂ ਦੇ ਵੱਡੇ ਭੈਣ ਜੀ, ਜਿਹਨਾਂ ਨੂੰ ਬੇਬੇ ਨਾਨਕੀ ਆਖਿਆ ਜਾਂਦਾ ਹੈ, ਮੇਰੇ ਨਾਨਕ ਤੋਂ 5 ਸਾਲ ਵੱਡੇ ਸਨ। ਇੱਕ ਛੇਵੇਂ ਪਾਤਸ਼ਾਹ ਦੇ ਮਹਿਲ ਉਹਨਾਂ ਨੂੰ ਮਾਤਾ ਨਾਨਕੀ ਆਖਿਆ ਜਾਂਦਾ ਹੈ, ਜਿਨ੍ਹਾਂ ਦੇ ਪੁੱਤਰ ਦਾ 350 ਸਾਲਾ ਸ਼ਹਾਦਤ ਭਰਿਆ ਦਿਹਾੜਾ ਆਪਾਂ ਮਨਾਉਣ ਜਾ ਰਹੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦੇ ਘਰ 5 ਪੁੱਤਰ ਪੈਦਾ ਹੋਏ ਸਨ। ਇਹ ਆ ਬੀਬੀ ਨਾਨਕੀ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਧੀ ਘਰ ਵਿੱਚ ਜਵਾਨ ਹੋਈ ਆ। ਤੇ ਜਦੋਂ ਧੀਆਂ ਪੁੱਤਰ ਜਵਾਨ ਹੋ ਜਾਣ ਤੇ ਉਦੋਂ ਮਾਂ-ਬਾਪ ਆਪਣੇ ਫਰਜ਼ ਅਦਾ ਕਰਨਾ ਚਾਹੁੰਦੇ ਨੇ। ਦੇਖੋ, ਪਹਿਲਾਂ ਬੱਚੇ ਦੀ ਪਾਲਣਾ ਪੋਸ਼ਣਾ ਮਾਂ ਕਰਦੀ ਹੈ, ਫਿਰ ਉਹ ਬੱਚੇ ਚੰਗੇ ਸਕੂਲਾਂ ਵਿੱਚ ਐਜੂਕੇਸ਼ਨ ਲੈ ਕੇ ਪੜ੍ਹਦੇ ਨੇ। ਜਦੋਂ ਕਿਸੇ ਰੁਤਬੇ ਤੇ ਪਹੁੰਚ ਜਾਂਦੇ ਨੇ, ਉਹ ਆਪਣੀ ਜ਼ਿੰਦਗੀ ਦਾ ਰਾਹ ਬਣਾ ਲੈਂਦੇ ਨੇ। ਤੇ ਫਿਰ ਮਾਂ-ਬਾਪ ਚਾਹੁੰਦੇ ਆ ਕਿ ਘਰ ਵਿੱਚ ਬੱਚੀ ਦਾ ਜਾਂ ਬੱਚੇ ਦਾ ਵਿਆਹ ਰੱਖ ਦਿੱਤਾ ਜਾਏ। ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਨਿਹਾਲ ਸਿੰਘ ਦਾ ਪੁੱਤਰ, ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਭਰਤੀ ਹੋ ਗਿਆ। ਤੇ ਅੱਜ ਕੁਝ ਦਿਨਾਂ ਬਾਅਦ ਘਰ ਵਿੱਚ ਵਾਪਸ ਆਏ ਤੇ ਸਰਦਾਰ ਦਾ ਘੋੜਾ ਸਪੱਟ ਦੌੜਿਆ ਆ ਰਿਹਾ ਸੀ। ਸਰਦਾਰਨੀ ਨੇ ਦਰਵਾਜ਼ਾ ਖੋਲ੍ਹਿਆ, ਸਰਦਾਰ ਜੀ ਅੰਦਰ ਦਾਖਲ ਹੋਏ ਆਪਣੇ ਮਹਿਲਾਂ ਵਿੱਚ। ਮੰਜਾ ਡਾਹ ਦਿੱਤਾ, ਜਲ ਦਾ ਗਲਾਸ ਭਰ ਕੇ ਲੈ ਕੇ ਆਈ ਤੇ ਸ਼ਾਮ ਪੈਣ ਜਾ ਰਹੀ ਸੀ। ਅੱਜ ਤੇ ਯੁੱਗ ਬਦਲ ਗਿਆ, ਬੱਚੇ ਆਪੋ ਆਪਣੇ ਕਮਰਿਆਂ ਵਿੱਚ ਅਸੀਂ ਰਹਿੰਦੇ ਹਾਂ। ਸਾਰਾ ਪਰਿਵਾਰ ਇਕੱਠਾ ਬੈਠ ਕੇ 9-10 ਵਜੇ ਤੱਕ ਬਾਤਾਂ ਕਰਿਆ ਕਰਦਾ ਸੀ। ਸਾਰਿਆਂ ਨੇ ਵਿਚਾਰਾਂ ਕਰਨੀਆਂ ਕਿ ਅਸੀਂ ਕੱਲ੍ਹ ਕੀ ਕਰਨਾ, ਅੱਜ ਕੀ ਕੀਤਾ ਹੈ। ਕੁਝ ਹੋਰ ਫੈਸਲੇ ਰੱਖੇ ਜਾਂਦੇ ਸੀ ਜ਼ਿੰਦਗੀ ਦੇ ਵਿੱਚ, ਪਰ ਅੱਜ ਬੱਚੇ ਆਪਣੇ ਮੋਬਾਈਲਾਂ ਤੇ ਮਸਰੂਫ ਹੋ ਕੇ ਜਾਂ ਮਾਂ-ਬਾਪ ਵੀ ਬੱਚਿਆਂ ਤੋਂ ਵੱਖਰਾ ਰਹਿਣਾ ਅੱਜ ਪਸੰਦ ਕਰਦੇ ਨੇ। ਆਖੋ ਸਤਿਨਾਮ ਸ਼੍ਰੀ ਇਸ ਕਰਕੇ ਸਾਡੀ ਅੱਜ ਨਵੀਂ ਪੀੜ੍ਹੀ, ਜਿਹੜੇ ਬੱਚੇ ਉਹ ਸਾਡੇ ਤੋਂ ਦੂਰ ਜਾ ਰਹੇ ਨੇ ਕਿ ਸਾਡੇ ਤੇ ਪੱਛਮੀ ਸੱਭਿਅਤਾ ਦਾ ਬਹੁਤ ਜ਼ਿਆਦਾ ਪ੍ਰਭਾਵ ਪੈ ਚੁੱਕਾ ਹੈ।
ਵਾਹਿਗੁਰੂ।
ਹੁਣ ਜਦੋਂ ਘਰ ਵਿੱਚ ਰਾਤ ਪਈ, ਜਲ ਪਾਣੀ ਛਕਿਆ, ਦੁੱਧ ਦਾ ਛੰਨਾ ਭਰ ਕੇ ਪੀਤਾ ਤੇ ਸਰਦਾਰਨੀ ਨੇ ਆਖਿਆ, ਸਰਦਾਰ ਜੀ ਕੋਈ ਫਿਕਰ ਹੈ ਤੈਨੂੰ? ਘਰ ਵਿੱਚ ਧੀ ਜਵਾਨ ਹੋ ਚੁੱਕੀ ਹੈ, ਸਾਡੀ ਕੋਠੇ ਜਿਹੜੀ ਸਿਖਰ ਜਵਾਨ ਵੱਧ ਕੇ ਹੋ ਗਈ ਹੈ। ਤੁਸੀਂ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਰਹਿੰਦੇ ਹੋ ਤੇ ਕਿਰਪਾ ਕਰੋ ਕਿ ਚੰਗਾ ਪਰਿਵਾਰ ਦੀ ਦੱਸ ਪੈ ਜਾਏ ਤੇ ਅਸੀਂ ਆਪਣੀ ਬੱਚੀ ਦੇ ਹੱਥ ਪੀਲੇ ਕਰ ਦਈਏ, ਵਿਆਹ ਕਰ ਦਈਏ, ਘਰ ਦੇ ਵਿੱਚੋਂ ਤੋਰੀਏ ਧੀ ਨੂੰ, ਜਵਾਨ ਹੋਈ ਆ। ਤੇ ਸਰਦਾਰ ਸਾਹਿਬ ਸਿੰਘ ਅਟਾਰੀ ਵਾਲੇ ਨੇ ਇਹ ਗੱਲ ਆਖੀ ਕਿ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰ ਰਾਮ, ਕਰਤਾਰ ਭਲੀ ਕਰੇਗਾ। ਕਿ ਉਹ ਸ਼ੇਰੇ ਪੰਜਾਬ ਦੇ ਨਾਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸ਼ੇਰੇ ਪੰਜਾਬ ਹਰਿਮੰਦਰ ਸਾਹਿਬ ਜਾ ਕੇ ਬਹੁਤ ਦਾਨ ਕਰਿਆ ਕਰਦੇ ਸੀ, ਪੁੰਨਦਾਨ ਸੇਵਾ।
ਤੇ ਅੱਜ ਸਰਦਾਰ ਸੰਤ ਸਿੰਘ ਅਟਾਰੀ ਵਾਲੇ ਨੇ ਆਖਿਆ ਕਿ ਗੁਰੂ ਦਾ ਕਾਰਜ ਹੈ, ਗੁਰੂ ਦਾ। ਆਪਾਂ ਓਟ ਆਸਰਾ ਤੱਕਿਆ ਨਾ ਬਾਣੀ ਦਾ, ਆਪਾਂ ਬਾਣੀ ਦਾ ਓਟ ਆਸਰਾ ਤੱਕਿਆ। ਇਹ ਓਟ ਆਸਰਾ ਆਪਾਂ ਤਾਂ ਤੱਕਿਆ ਕਿ ਅਸੀਂ ਜਿਹੜਾ ਕਾਰਜ ਘਰ ਵਿੱਚੋਂ ਕਰਨਾ, ਗੁਰੂ ਨੂੰ ਸਮਰਪਿਤ ਹੋ ਕੇ ਕਰਨਾ। ਆਪਾਂ ਚਾਰ ਲਾਵਾਂ ਦੇ ਪਾਠ ਪੜ੍ਹਦੇ ਹਾਂ, ਵਿਆਹ ਦੇ ਸ਼ਬਦ ਹੁੰਦੇ ਨੇ, ਉਹ ਅਸੀਂ ਬਾਣੀ ਦਾ ਓਟ ਆਸਰਾ ਲੈ ਕੇ ਵਿਆਹ ਦੀ ਸੰਪੰਨਤਾ ਉਦੋਂ ਸਮਝਦੇ ਹਾਂ ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਆ ਜਾਈਏ। ਤੇ ਅੱਜ ਬੀਬੀ ਨਾਨਕੀ ਘਰ ਵਿੱਚ ਕੋਲ ਬੈਠੀ ਹੈ ਤੇ ਮਾਂ ਨੇ ਸੁਭਾਇਕ ਆਪਣੀ ਧੀ ਦੇ ਮੋਢੇ ਤੇ ਹੱਥ ਰੱਖਿਆ। ਸਰਦਾਰ ਜੀ, ਕਿਸੇ ਸ਼ਾਹੂ ਘਰਾਣਾ ਹੋਵੇ, ਸਰਦਾਰਾਂ ਦੀ ਬਰਾਤ ਆਉਣੀ ਚਾਹੀਦੀ ਹੈ ਮੇਰੇ ਘਰ ਵਿੱਚ। ਮੈਂ ਬੜੇ ਲਾਡਾਂ ਤੇ ਚਾਵਾਂ ਦੇ ਨਾਲ ਆਪਣੀ ਧੀ ਨੂੰ ਪਾਲ ਕੇ ਜਵਾਨ ਕੀਤਾ ਹੈ। ਸਰਦਾਰ ਸੰਤ ਸਿੰਘ ਅਟਾਰੀ ਵਾਲੇ ਨੂੰ ਕੋਲ ਬਿਠਾ ਕੇ, ਮਾਂ, ਇੱਕ ਧੀ ਦੇ ਬਾਪ ਨੂੰ ਆਪਣੇ ਮਨ ਦੀਆਂ ਸਤਰਾਂ ਦੇ ਅਲਫਾਜ਼ ਚਾਰ ਆਪਣੇ ਮੁਖਾਰਬਿੰਦ ਵਿੱਚੋਂ ਤੇ ਉਹ ਆਖ।